ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ USA ਨੂੰ ਲੈ ਕੇ ਇਸ ਟਾਈਮ ਬਹੁਤ ਸਾਰੀਆਂ ਅਫਵਾਹਾਂ ਨੇ ਮਾਰਕੀਟ ਦੇ ਵਿੱਚ। ਕੋਈ ਕਹਿ ਰਿਹਾ ਕਿ USA ਦੇ ਵਿੱਚ ਜਾਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਉਹ ਤਾਂ ਡਿਪੋਰਟ ਕਰ ਰਹੇ ਨੇ। ਕੋਈ ਕਹਿ ਰਿਹਾ ਜੀ USA ਦੇ ਵਿੱਚ ਕੰਮ ਨਹੀਂ ਹੈਗਾ, ਤੇ ਕੋਈ ਆਪਣੇ ਤਰੀਕੇ ਨਾਲ ਆਪਣਾ ਹੀ ਕੋਈ ਖਿਆਲ ਤੁਹਾਡੇ ਤੱਕ ਗਲਤ ਪਹੁੰਚਾ ਰਿਹਾ। ਜਦ ਕਿ ਇਹ ਸਾਰੀਆਂ ਅਫਵਾਹਾਂ ਝੂਠੀਆਂ ਨੇ, ਇਹਨਾਂ ਤੇ ਧਿਆਨ ਨਾ ਦਿਓ। USA government ਜਿਹੜੀ ਹੈ, ਉਹ ਸਿਰਫ ਉਹੀ ਬੰਦਿਆਂ ਨੂੰ ਡਿਪੋਰਟ ਕਰ ਰਹੀ ਹੈ ਜਿਹੜੇ ਬੰਦੇ ਉੱਥੇ ਗੈਰ ਕਾਨੂੰਨੀ ਢੰਗ ਨਾਲ ਰਹਿ ਰਹੇ ਸੀਗੇ ਜਾਂ ਗੈਰ ਕਾਨੂੰਨੀ ਢੰਗ ਨਾਲ ਉੱਥੇ ਗਏ ਸੀਗੇ। ਉਹਨਾਂ ਨੇ ਸਿਰਫ ਉਹਨਾਂ ਦੇ ਅਗੇਂਸਟ ਇਹ ਮੁੱਦਾ ਚੁੱਕਿਆ ਹੈ, ਕਿਉਂਕਿ ਉਹ ਚਾਹੁੰਦੇ ਨੇ ਕਿ ਤੁਸੀਂ ਕਿਸੇ ਵੀ ਤਰ੍ਹਾਂ ਦਾ ਬਾਰਡਰ ਨਾ ਟੱਪੋ, ਤੁਸੀਂ ਆਪਣੇ 50-50 ਲੱਖ ਰੁਪਈਆ ਨਾ ਲਾਓ, ਜਦ ਕਿ ਇਹ ਵੀਜ਼ਾ ਸਿਰਫ ਤੇ ਸਿਰਫ 5 ਲੱਖ ਰੁਪਏ ਦੇ ਵਿੱਚ Turbo immigration services ਲਗਵਾ ਕੇ ਦੇ ਰਿਹਾ, ਉਹ ਵੀ ਤੁਹਾਨੂੰ ਐਮਬੈਸੀ ਥਰੂ 5 ਸਾਲ ਦਾ ਵੀਜ਼ਾ। 5 ਸਾਲ ਦਾ ਵੀਜ਼ਾ ਸਿਰਫ 5 ਲੱਖ ਰੁਪਏ ਦੇ ਵਿੱਚ Turbo immigration services ਹੀ ਤੁਹਾਨੂੰ ਲਗਵਾ ਕੇ ਦੇ ਰਿਹਾ। ਐਜ਼ ਵੈਲ ਐਜ਼ ਤੁਸੀਂ ਅਗਰ ਕਿਸੇ ਕੰਟਰੀ ਤੋਂ ਰਿਫਿਊਜ਼ਡ ਹੋ, IELTS ਨਹੀਂ ਕੀਤੀ ਜਾਂ USA ਤੋਂ ਰਿਫਿਊਜ਼ਡ ਹੋ, ਤਾਂ ਵੀ ਤੁਸੀਂ ਐਲੀਜੀਬਲ ਹੋ ਇਸ ਵੀਜ਼ੇ ਲਈ ਤੇ ਆਪਣੇ ਸਪਾਊਸ ਨੂੰ, ਆਪਣੇ ਬੱਚਿਆਂ ਨੂੰ ਤੁਸੀਂ ਨਾਲ ਲੈ ਕੇ ਜਾ ਸਕਦੇ ਹੋ। ਵਧੇਰੇ ਜਾਣਕਾਰੀ ਲਈ ਹੇਠ ਲਿਖੇ ਨੰਬਰ ਤੇ ਕਾਲ ਕਰੋ, ਸਾਡੀ ਐਕਸਪਰਟ ਟੀਮ ਨਾਲ ਆਪਣੀ ਪ੍ਰੋਫਾਈਲ ਡਿਸਕਸ ਕਰੋ, ਆਪਣੇ USA ਦਾ ਵੀਜ਼ਾ ਅਪਰੂਵ ਕਰਾਓ। ਧੰਨਵਾਦ।